ਤਾਂ ਖਨੌਰੀ ਬਾਰਡਰ ਤੇ ਕਿਸਾਨਾਂ ਨੇ ਅੱਜ ਖਨੌਰੀ ਬਾਰਡਰ ਪਾਰ ਕਰਨਾ ਸੀਗਾ, ਪਰ ਅੱਗੇ ਬੈਰੀਕੇਡ ਲੱਗੇ ਹੋਏ ਨੇ। ਪ੍ਰਸ਼ਾਸਨ ਹੈ ਜਿਹੜਾ, haryana ਪ੍ਰਸ਼ਾਸਨ ਅੱਗੇ ਖੜਿਆ ਹੋਇਆ, ਕਾਫੀ ਲੇਅਰਸ ਦੇ ਵਿੱਚ ਉਹਨਾਂ ਨੇ ਮੁਸਤੈਦੀ ਦੇ ਨਾਲ ਖੜੇ ਹੋਏ ਨੇ। ਤਾਂ ਕਿਸਾਨਾਂ ਦੇ ਉੱਪਰ ਅੱਜ haryana ਪ੍ਰਸ਼ਾਸਨ ਵੱਲੋਂ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਸੁੱਟੇ ਗਏ ਸੀਗੇ, ਜਿਸ ਦੇ ਨਾਲ ਕਿਸਾਨ ਜ਼ਖਮੀ ਵੀ ਹੋਏ ਨੇ। ਤਾਂ ਸਾਡੇ ਨਾਲ ਨੇ ਬਾਈ ਜੀ, ਇਹਨਾਂ ਦੇ ਅਥਰੂ ਗੈਸ ਦਾ ਗੋਲਾ ਵੱਜਿਆ ਸਿਰ ਦੇ ਵਿੱਚ, ਤਾਂ ਪੱਟੀ ਕਰਵਾਉਣੀ ਪੈ ਗਈ। ਤਾਂ ਬਾਈ ਜੀ, ਡਾਂਗ ਵੀ ਵੱਜੀ ਆ, ਕਿੰਨੇ ਟਾਂਕੇ ਲਾਉਣੇ ਪਏ ਨੇ?
4-5 ਟੈਂਕੇ ਲੱਗੇ ਜੀ।
4-5 ਟਾਂਕੇ ਲਾਉਣੇ ਪਏ ਨੇ।
ਹਾਂਜੀ, ਇਹ ਐਂਬੂਲੈਂਸ ਆਈ, ਉਹਨਾਂ ਨੇ 4-5 ਟੈਂਕੇ ਲਏ।
ਅੱਛਾ, ਹਾਂਜੀ,
ਮੈਂ ਗੁਰਮੇਲ ਸਿੰਘ, ਪਿੰਡ ਗੰਗਾ, ਬਲਾਕ ਥਾਣਾ, ਜ਼ਿਲ੍ਹਾ ਬਠਿੰਡਾ ਤੋਂ ਬੋਲ ਰਿਹਾ ਜੀ।
ਅੱਛਾ ਜੀ,
ਮੈਂ ਜਦੋਂ ਉਹਨਾਂ ਨੂੰ ਕਿਹਾ, police ਵਾਲਿਆਂ ਨੂੰ, ਮੈਂ ਕਿਹਾ ਵੀਰ ਜੀ ਅਸੀਂ ਅੱਗੇ ਜਾਣਾ ਹੈਗਾ ਸ਼ਾਂਤਮਈ ਤਰੀਕੇ ਨਾਲ। ਉਹ ਕਹਿੰਦੇ ਵੀ ਰੁਕੋ। ਮੈਂ ਰੁਕ ਗਿਆ।
ਹਾਂਜੀ,
ਮੈਨੂੰ ਕਹਿੰਦੇ ਵੀ ਚਲੋ ਵਾਪਸ ਚਲੋ।
ਹਾਂਜੀ,
ਮੈਂ ਜਦੋਂ ਪਿੱਛੇ ਪਿੱਠ ਭਮਾਈ ਆਪਣੀ, ਤਾਂ ਨਾਲ ਦੀ ਨਾਲ ਉਹਨਾਂ ਨੇ ਡਾਂਗਾ ਮਾਰਨੀਆਂ ਸ਼ੁਰੂ ਕਰਤੀਆਂ ਜੀ। ਇੱਕ police ਵਾਲੇ ਨੇ ਮੇਰੇ ਸਿਰ ਦੇ ਵਿੱਚ ਡਾਂਗ ਮਾਰੀ।
ਅੱਛਾ
ਮੈਂ ਖਾਲੀ ਹੱਥ ਸੀ ਬਿਲਕੁਲ।
ਅੱਛਾ, ਹਾਂਜੀ,
ਜਦੋਂ ਮੇਰੇ ਡਾਂਗ ਮਾਰੀ ਤਾਂ ਮੇਰੇ ਇੱਥੇ ਖੂਨ ਨਿਕਲ ਗਿਆ, ਖੂਨ ਨਿਕਲ ਕੇ ਚਿਉਂ ਗਿਆ ਤੇ 5 ਟੈਂਕੇ ਲੱਗੇ ਜੀ।
ਹਾਂਜੀ।
ਮੈਂ ਐਂਬੂਲੈਂਸ
ਅੱਛਾ, ਮੰਨ ਲਓ ਤੁਸੀਂ ਬਾਰਡਰ ਟੱਪਣ ਦੀ ਕੋਸ਼ਿਸ਼ ਤਾਂ ਨਹੀਂ ਸੀ ਕਰ ਰਹੇ, ਖੜੇ ਹੀ ਸੀ ਅਜੇ?
ਨਹੀਂ, ਮੈਂ ਕੁਛ ਨਹੀਂ ਕਰਦਾ ਜੀ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਅਸੀਂ ਅੱਗੇ ਜਾਣਾ ਕਿਸਾਨਾਂ ਨੇ, ਅਸੀਂ ਪ੍ਰਦਰਸ਼ਨ ਕਰਨਾ ਹੈ, ਆਪਦਾ ਅੰਦੋਲਨ ਕਰਨਾ, ਮੰਗਾਂ ਮਨਾਉਣੀਆਂ।
ਹਾਂਜੀ, ਹਾਂਜੀ,
ਉਹ ਕਹਿੰਦੇ ਵੀ ਚੰਗਾ ਵਾਪਸ ਮੁੜੋ। ਜਦੋਂ ਮੈਨੂੰ ਵਾਪਸ ਮੁੜਨ ਦੇ ਪਾਸੇ ਗਿਆ, ਮੇਰੀ ਥੋੜ੍ਹੀ ਜਿਹੀ ਪਿੱਠ ਹੋਈ ਤਾਂ ਨਾਲ ਦੀ ਨਾਲ ਉਹਨਾਂ ਨੇ ਮੇਰੇ ਡਾਂਗ ਮਾਰੀ ਜੀ, police ਵਾਲੇ ਨੇ, ਇਹ haryana police ਨੇ ਜੀ।
ਅੱਛਾ, haryana police ਨੇ ਡਾਂਗਾ ਮਾਰੀਆਂ ਤੁਹਾਡੇ ਵਾਪਸ ਮੁੜਨਾ ਕਹਿ ਕੇ।
ਵਾਪਸ ਮੁੜਨ ਕਰਕੇ ਮੈਂ ਵਾਪਸ ਤਾਂ ਮੁੜ ਗਿਆ, ਪਰ ਮੇਰੇ ਡਾਂਗ ਮਾਰੀ ਜੀ। ਇੱਥੇ ਮੇਰੇ 5 ਟੈਂਕੇ ਲੱਗੇ ਜੀ। ਹੁਣ ਦਰਦ ਬਹੁਤ ਹੋ ਰਿਹਾ ਜੀ। ਮੈਂ ਬਹੁਤ ਉਹ ਹੈ, ਜੇ ਮੈਨੂੰ ਕੁਛ ਹੁੰਦਾ ਹੈ ਜਾਂ ਕਿਸੇ ਵੀ ਕਿਸਾਨ ਨੂੰ ਕੁਛ ਹੁੰਦਾ ਹੈ ਤਾਂ ਇਹ ਖੱਟਰ ਸਰਕਾਰ ਜ਼ਿੰਮੇਵਾਰ ਹੈ ਜੀ, ਮੋਦੀ ਸਰਕਾਰ ਤੇ ਖੱਟਰ ਸਰਕਾਰ ਜ਼ਿੰਮੇਵਾਰ।
ਖੱਟਰ ਤੇ ਮੋਦੀ,
ਤਾਂ ਲੱਗਦਾ ਕਿਤੇ ਨਾ ਕਿਤੇ ਜਿਵੇਂ ਮੰਨ ਲਓ ਤੁਸੀਂ ਕਿਸਾਨ ਨੂੰ ਕਿਹਾ ਜਾਂਦਾ ਅੰਨਦਾਤਾ, ਪੂਰੇ ਦੇਸ਼ ਨੂੰ ਕਿਸਾਨ ਅੰਨ ਦਿੰਦਾ, ਤਾਂ ਇਸ ਵੇਲੇ ਅੰਨਦਾਤਾ ਜਿਹੜਾ ਆਪਣੀਆਂ ਮੰਗਾਂ ਮਨਵਾਉਣ ਦੇ ਲਈ delhi ਜਾ ਰਿਹਾ ਸੀ, ਪਰ haryana ਸਰਕਾਰ ਨੇ ਰੋਕ ਕੇ ਤੁਹਾਡੇ ਡਾਂਗਾਂ ਮਾਰੀਆਂ, ਕਿੱਡੇ ਕਿੱਡੇ ਕਿੱਲ ਲਾਏ ਹੋਏ ਨੇ ਰਸਤੇ ਦੇ ਵਿੱਚ।
ਜਾਓ। ਮੈਂ ਬੇਨਤੀ ਕੀਤੀ police ਵਾਲਿਆਂ ਨੂੰ, ਮੈਂ ਕਿਹਾ ਜੀ ਤੁਸੀਂ ਵੀ ਕਿਸਾਨਾਂ ਦੇ ਪੁੱਤਰੋਂ, ਮੈਂ ਵੀ ਕਿਸਾਨ ਹੈ, ਤੁਹਾਡੇ ਵੀ ਬਾਪ ਕਿਸਾਨ ਹੈ, ਅੰਨ ਹੈ ਆਪਾਂ ਉਗਾਉਣੇ ਆ, ਅਸੀਂ ਆਪਣੀਆਂ ਮੰਗਾਂ ਮੰਨਣੇ ਆ, MSP ਅਸੀਂ ਲੈਣੀ ਹੈ ਸਰਕਾਰ ਤੋਂ, ਮੰਗ ਕਰਨੀ ਹੈ ਸੈਂਟਰ ਤੋਂ, ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਅਸੀਂ ਫਸਲਾਂ ਦੇ ਭਾਅ ਲੈਣੇ ਹੈ। ਅਸੀਂ ਉਸ ਮੰਗਾਂ ਵਾਸਤੇ ਜਾ ਰਹੇ ਹਾਂ। ਅਸੀਂ ਕੋਈ ਅਬਦਾਲੀ ਨਹੀਂ ਕਿ ਅਸੀਂ delhi ਲੁੱਟਣ ਜਾ ਰਹੇ, ਅਸੀਂ ਧਾੜਵੀ ਨਹੀਂ ਕਿ ਅਸੀਂ delhi ਲੁੱਟਣ ਵਾਸਤੇ ਜਾ ਰਹੇ ਹਾਂ।
ਅਸੀਂ ਧਾੜ ਵੀ ਨਹੀਂ ਹੈਗੇ।
ਅਸੀਂ ਸਿਰਫ ਆਪਣੀਆਂ ਮੰਗਾਂ ਮਨਾਉਣੀਆਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ। ਅਸੀਂ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਹਾਂ, ਪੰਜਾਬ 'ਚੋਂ ਆ ਰਹੇ ਹਾਂ ਖਨੌਰੀ ਬਾਰਡਰ 'ਤੇ, ਅਸੀਂ ਅੱਗੇ ਸਾਨੂੰ ਲੰਘਣ ਦਿੱਤਾ ਜਾਵੇ। ਉਹਨਾਂ ਨੇ ਮੈਨੂੰ ਲੰਘਣ ਨਹੀਂ ਦਿੱਤਾ, ਕਹਿੰਦੇ ਜਾ ਵਾਪਸ। ਜਦੋਂ ਮੈਂ ਮਾੜੀ ਜਿਹੀ ਪਿੱਠ ਭਵਾਈ, ਮੇਰੇ ਨਾਲ ਦੀ ਨਾਲ ਇੱਥੇ ਡਾਂਗ ਮਾਰੀ police ਵਾਲਿਆਂ ਨੇ, haryana police ਨੇ।
ਤੇ ਨਾਲ ਦੀ ਨਾਲ ਮੇਰੇ ਖੂਨ ਚੋਣ ਲੱਗ ਗਿਆ ਤੇ ਮੈਂ ਹੁਣ ਐਂਬੂਲੈਂਸ ਤੇ ਮੈਨੂੰ ਆ ਮੁੰਡੇ ਮੇਰੇ ਪ੍ਰਬੰਧਕ ਵੀਰ ਆ, ਮੇਰੇ ਪਿੰਡ ਵਾਲੇ ਕਿਸਾਨ ਵੀਰ ਨਾਲ ਲੈ ਕੇ ਗਏ ਨੇ ਤੇ ਉਹਨਾਂ ਨੇ ਮੇਰੇ 4-5 ਟੈਂਕੇ ਲਵਾਏ ਐ ਤੇ ਹੁਣ ਮੈਂ ਦਵਾਈ ਲੈ ਕੇ ਹੁਣ ਮੈਂ ਸੌਣ ਦੀ ਕੋਸ਼ਿਸ਼ ਕਰ ਰਿਹਾ ਸੀ, ਇੰਨੇ ਤੁਸੀਂ ਆ ਗਏ ਜੀ। ਹਾਂਜੀ,
ਤਾਂ ਮੰਨ ਲਓ ਇਹ ਕੁੜਤਾ ਦਿਖਾ ਨਹੀਂ ਸਕਦੇ ਅਸੀਂ ਕਿਉਂਕਿ ਵਾਇਲੇਸ਼ਨ ਆ ਜਾਂਦੀ ਹੈ। ਕੁੜਤੇ ਦੇ ਉੱਪਰ ਵੀ ਬਾਬਾ ਜੀ ਦੇ ਖੂਨ ਦੇ ਜਿਹੜੇ ਦਾਗ ਨੇ ਉਹ ਲੱਗੇ ਹੋਏ ਨੇ ਉਸੇ ਤਰੀਕੇ ਦੇ ਨਾਲ, ਕਿਉਂਕਿ ਇੱਥੇ ਡਾਂਗ ਹੈ ਜਿਹੜੀ ਕਹਿੰਦੇ ਮਾਰੀ ਤੇ ਇੱਥੋਂ ਡਾਂਗ ਵੱਜਣ ਕਰਕੇ ਜਿਹੜਾ ਖੂਨ ਹੈ ਇੱਧਰਲੇ ਪਾਸੇ ਵੀ ਕਾਫੀ ਜਿਹੜਾ ਆਇਆ ਹੋਇਆ ਸੀਗਾ। ਤਾਂ ਹਾਂਜੀ,
ਮੇਰੇ ਨਾਲ ਦੀ ਨਾਲ ਤੁਸੀਂ ਚੈਨਲ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਨਾਲ ਦੀ ਨਾਲ ਲਾਈਵ ਕਰ ਰਹੇ ਨੇ। ਮੇਰੇ ਘਰ ਚਲੀ ਗਈ ਆਪਣੀ ਮੇਰੀ ਤਸਵੀਰ ਚਲੀ ਗਈ ਡਾਂਗ। ਹਾਂਜੀ, ਮੇਰੇ ਛੋਟੇ ਛੋਟੇ ਪੋਤਰੇ ਉਹਨਾਂ ਨੇ ਫੋਨ ਕੀਤਾ, ਕਹਿੰਦੇ ਦਾਦੂ ਜੀ ਤੁਹਾਡੇ ਸੱਟ ਵੱਜੀ ਇੰਨੀ। ਨਾਲ ਦੀ ਨਾਲ ਹੋਰ ਪਰਿਵਾਰ ਪਿੰਡ ਵਾਲਿਆਂ ਨੇ ਕੀਤੀ ਫੋਨ ਕੀਤਾ ਮੈਨੂੰ, ਕਿੰਨੀ ਕੁ ਸੱਟ ਵੱਜ ਗਈ, ਕੋਈ ਖਤਰਨਾਕ ਤਾਂ ਨਹੀਂ, ਤੇ ਅਸੀਂ ਆਈਏ ਤੁਹਾਨੂੰ ਲੈ ਕੇ ਜਾਈਏ। ਮੈਂ ਕਿਹਾ ਵੀ ਚਲੋ ਬਹੁਤ ਬਹੁਤ ਧੰਨਵਾਦ, ਕੋਈ ਗੱਲ ਨਹੀਂ, ਮੈਂ ਠੀਕ ਠਾਕ ਹਾਂ। ਮੇਰੇ ਨਾਲ ਸਾਰੇ ਪਿੰਡ ਵਾਲੇ, ਮੇਰੇ ਨਾਲ ਦੇ ਪਿੰਡ ਵਾਲੇ ਵੀ ਕਿਸਾਨ ਹੈਗੇ ਨੇ, ਮੇਰੀ ਪੂਰੀ ਹੈਲਪ ਕਰ ਰਹੇ ਨੇ। ਤੇ ਮੈਂ ਕੋਸ਼ਿਸ਼ ਕੀਤੀ ਹੈ ਵੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰਹੇ, ਚੜ੍ਹਦੀ ਕਲਾ ਨਾਲ ਹੀ ਅਸੀਂ delhi ਦੇ ਵਿੱਚ ਜਾਣਾ ਹੈ, ਮੰਗਾਂ ਮਨਾਉਣੀਆਂ, ਮੰਗਾਂ ਲੈ ਕੇ ਆਉਣੀਆਂ ਔਰ ਸ਼ਾਂਤਮਈ ਤਰੀਕੇ ਨਾਲ ਜਾਣਾ ਹੈ ਜੀ।
ਸਹੀ ਹੈ। ਤਾਂ ਤੁਹਾਡੇ ਪਿੰਡ ਦੇ ਨੇ ਜੀ ਇਹ, ਸੱਟ ਵੱਜੀ ਇਹਨਾਂ ਦੇ। ਮੰਨ ਲਓ ਪਿਛਲੀ ਵਾਰ andolan ਹੋਇਆ, 13 ਮਹੀਨੇ andolan ਚੱਲਿਆ, 750 ਕਿਸਾਨ ਸ਼ਹੀਦ ਹੋ ਗਿਆ, ਤਾਂ ਸਰਕਾਰ ਦਾ ਰਵੱਈਆ ਤਾਂ ਫਿਰ ਇਸ ਵਾਰ ਉਸੇ ਤਰੀਕੇ ਦਾ ਹੀ ਆ ਮੈਨੂੰ ਲੱਗਦਾ, ਉਸ ਤੋਂ ਵੱਧ ਲੇਅਰਾਂ ਲਾ ਕੇ ਇਹਨਾਂ ਨੇ ਸਿਕਿਉਰਿਟੀ ਲਾਤੀ ਇੱਥੇ, ਕਹਿੰਦੇ ਲੰਘਣੇ ਨਹੀਂ ਦੇਣਾ।
ਹਾਂਜੀ, ਅੱਗੇ ਨਾਲੋਂ ਇਹਨਾਂ ਨੇ ਥੋੜ੍ਹੀ ਵੱਧ ਤਿਆਰੀ ਕੀਤੀ ਹੈ ਜੀ, ਪੂਰੀ ਕੀਤੀ ਹੈ ਤਿਆਰੀ। ਪਰ ਅਸੀਂ ਆਪ ਲੰਘਾਂਗੇ ਜ਼ਰੂਰ, ਅਸੀਂ ਜਾਣਾ ਵੀ ਹੈ ਜ਼ਰੂਰ, ਆਪਦੀਆਂ ਮੰਗਾਂ ਮਨਵਾਉਣੀਆਂ ਵੀ ਜ਼ਰੂਰ ਹੈ ਜੀ।
ਤਾਂ ਤੁਹਾਡੇ ਪਿੰਡ ਦੇ ਨੇ ਇਹ, ਇਹਨਾਂ ਦੇ ਸੱਟ ਵੱਜੀ, ਸਾਰਾ ਪਿੰਡ ਨਾਲ ਖੜਾ ਫਿਰ?
ਹਾਂਜੀ ਹਾਂਜੀ, ਸਾਰਾ ਪਿੰਡ ਨਾਲ ਖੜਾ।
ਬਹੁਤ ਫੋਨ ਆਉਂਦੇ ਹੋਣਗੇ ਘਰੋਂ?
ਪਿੰਡੋਂ ਪੂਰੇ ਫੋਨ ਆਈ ਜਾਂਦੇ, ਬਲਾਕ ਸਾਰੇ, ਹਾਂਜੀ, ਸਾਰਿਆਂ ਦੀ ਫੋਨ ਆਈ ਰਹੇ, ਹਾਂਜੀ, ਸਾਰਿਆਂ ਦੀ ਫੋਨ ਆਈ ਜਾਂਦੇ ਆ ਜੀ ਮੇਰੇ ਝੱਟੇ ਜੀ।
ਜਥੇਬੰਦੀ
ਥੋੜੇ
ਘਰਦਿਆਂ ਦੇ ਵੀ, ਇਹਨਾਂ ਦੇ ਘਰਦਿਆਂ ਦੇ ਵੀ ਫੋਨ ਆਉਂਦੇ ਹੋਣਗੇ, ਘਰਦੇ ਕੀ ਕਹਿੰਦੇ ਫਿਰ?
ਘਰਦਿਆਂ ਦੇ ਵੀ ਫੋਨ ਆ ਰਹੇ ਆ। ਘਰ ਦੇ ਤਾਂ ਫਿਰ ਇਹ ਕਹਿੰਦੇ ਜੀ ਚਲੋ ਆਪਣੀਆਂ ਮੰਗਾਂ ਤਾਂ ਮਨਾਉਣੀਆਂ ਹੀ ਤੁਸੀਂ। ਉਹਨਾਂ ਨੇ ਆਖਿਆ ਵੀ ਤੁਸੀਂ ਆਪਦਾ ਇਲਾਜ ਕਰਾ ਲਓ ਇੱਥੇ ਵੀ ਜਿਵੇਂ ਐਂਬੂਲੈਂਸ ਤੇ। ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਟਾਂਕੇ ਟੁੰਕੇ ਲਵਾਤੇ ਇਹਨਾਂ ਦੇ, ਵੈਸੇ ਹੁਣ ਠੀਕ ਹੈਗੇ, ਤੇ ਬਸ ਐਂ ਗੱਲ ਹੋਈ ਸੀਗੀ ਘਰਦਿਆਂ ਨਾਲ।
ਸਾਡਾ ਬਠਿੰਡਾ ਜ਼ਿਲ੍ਹਾ ਖੜਾ ਜੀ ਇਹਦੇ ਨਾਮ, ਇਹ ਬੰਦੇ ਨਾਲ ਬਠਿੰਡਾ ਜ਼ਿਲ੍ਹਾ ਖੜਾ ਜੀ।
ਹਾਂਜੀ, ਹਾਂਜੀ,
ਕਿਸਾਨ ਜਮਾ ਬਾਈਕ ਮੁੜਦੇ ਨਹੀਂ ਜੀ, ਜਮਾ delhi border ਪਾਰ ਕਰਨਗੇ ਜੀ, ਕੂਚ ਕਰਾਂਗੇ ਜੀ। ਹਾਂ, ਇਹ ਇਕੱਲੇ ਇਹਦੇ ਨਹੀਂ, ਸਾਡੇ ਸਾਰਿਆਂ ਦੇ ਡਾਂਗ ਵੱਜ ਗਈ।
ਅੱਛਾ,
ਬਠਿੰਡਾ ਜ਼ਿਲ੍ਹੇ ਦੇ ਸਾਡਾ ਬੇਇੱਜ਼ਤੀ ਹੋ ਗਈ ਵੀ ਅਸੀਂ ਇਹ ਨਹੀਂ ਵੀ ਇਹ ਸਾਡਾ ਭਾਈ ਆ, ਵੀ ਅਸੀਂ haryana ਵੀ ਸਾਡਾ ਭਾਈ ਆ, ਤੇ ਅਸੀਂ ਸਾਰੇ ਜਮਾ ਕੂਚ ਕਰਾਂਗੇ ਜੀ। ਹਾਂਜੀ।
ਇਹ ਦੇਖੋ ਜੀ ਗੱਲ ਇੱਕ ਆ, ਇਹ ਸਾਡੇ ਜਨਰਲ ਸਕੱਤਰ ਆ ਜੀ ਗੰਗਾ ਪਿੰਡ ਦੇ, ਇਹ ਹੈ ਖਜ਼ਾਨਚੀ ਸਾਹਿਬ, ਮੈਂ ਹੈਗਾ ਪ੍ਰਧਾਨ, ਇਹ ਸਾਡੇ ਨਾਲ ਪਿੰਡ ਕਿੱਧਰ ਆ, ਇਹ ਵੀ ਪ੍ਰਧਾਨ ਸਾਹਿਬ ਆ। ਆਹ ਪੱਗ ਮੇਰੀ ਵੀ ਉਤਰੀ ਆ, ਮੈਨੂੰ ਕੋਈ ਉੱਥੇ ਪਰਨਾ ਦੇ ਕੇ ਗਿਆ ਬੰਦਾ ਆਹ ਬੰਨਣ ਵਾਸਤੇ।
ਦਸਤਾਰ ਲੈ ਗਈ ਸੀ ਉੱਥੇ ਤੁਹਾਡੀ?
ਹਾਂ, ਦਸਤਾਰ ਉੱਥੇ ਹੀ, ਪੱਗ ਉੱਥੇ ਸੜਕ ਤੇ ਖਿਲਰ ਗਈ ਜੀ।
ਅੱਛਾ, ਤੁਹਾਡੇ ਵੀ ਲਾਠੀ ਚਾਰਜ ਕੀਤਾ ਉਹਨਾਂ ਨੇ?
ਹਾਂ, ਤੇ ਆਹ ਪਰਨਾ ਕੋਈ ਦੇ। ਹਾਂਜੀ, ਲਾਠੀ ਚਾਰਜ ਨਾਲ ਹੀ ਡਿੱਗਿਆ ਜੀ ਉਹ। ਉਹ ਜਦੋਂ ਲਾਠੀ ਮਾਰੀ ਆ, ਉਹਦੇ ਨਾਲ ਪੱਗ ਉੱਥੇ ਲਹਿ ਗਈ ਆ। ਆਹ ਪਰਨਾ ਕੋਈ ਸਾਡਾ ਮਿੱਤਰ ਹੀ ਨਾਲ ਦੇ ਪਿੰਡਾਂ ਵਾਲਾ ਕੋਈ ਦੇ ਗਿਆ।
ਗੁਰਸਿੱਖ ਜੀ।
ਹਾਂ, ਗੁਰਸਿੱਖ ਦੇ ਗਿਆ। ਆਹ ਸਾਡੇ ਨੇੜੇ ਪਿੰਡਾਂ ਵਾਲਾ ਦੇ ਗਿਆ ਸਾਨੂੰ। ਆਹ ਜਿਹੜਾ ਮੇਰੇ ਹੱਥ 'ਚ ਆ, ਇਹ ਮੈਂ ਉੱਤੋਂ ਦੀ ਬਲੇਡ ਲਿਆ। ਆਹ ਪਰਨਾ ਉਹ ਦੇ ਕੇ ਗਿਆ ਭਿਉਂ ਕੇ ਵੀ ਤੁਹਾਡੇ ਅੱਖਾਂ 'ਚ ਨਾ ਗੈਸ ਪਵੇ ਤੇ ਮੂੰਹ 'ਚ ਨਾ ਪਵੇ, ਤੇ ਆਹ ਭਿਉਂ ਕੇ ਉਹੀ ਬੰਨਿਆ ਸੀ, ਕੋਈ ਉਹ ਨਹੀਂਗਾ। ਤੇ ਜਿਹੜਾ ਕੋਈ ਹੈਗਾ ਸਾਡਾ, ਅਸੀਂ ਸੰਘਰਸ਼ ਜਿਹੜਾ ਵਿੱਢਿਆ, ਜਥੇਬੰਦੀ ਉਹ ਐਲਾਨ ਕੀਤਾ, ਜਿੱਤ ਕੇ ਜਾਵਾਂਗੇ। ਸਾਨੂੰ 4 ਦਿਨ ਲੱਗ ਜਾਣ, ਹਫ਼ਤਾ ਲੱਗ ਜਾਏ, 2 ਲੱਗ ਜਾਣ, ਜਿੰਨਾ ਮਰਜ਼ੀ ਕੂਚ ਕਰਾਂਗੇ ਜੀ, ਜਾ ਕੇ ਉੱਥੇ ਬੈਠਾਂਗੇ ਜੀ ਅਸੀਂ।
दोपहर तक तोड़ देंगे haryana वाले, तैयार हैं।
ਅੱਛਾ, ਤੁਸੀਂ ਹਰਿਆਣੇ ਤੋਂ?
खट्टर की, हाँ तुसी haryana से हैं। खट्टर की इतनी हिम्मत नहीं है कि punjab को बड़ा भाई को आ रहा है ये रोकेंगे और डंडे मारेंगे। haryana बिल्कुल जाग चुके पे है, गांव में पंचायत होनी शुरू हो गई है। हम खट्टर की कोठी पे भी बैठ जावांगे।
ਅੱਛਾ, ਹਰਿਆਣੇ ਦੇ ਵਿੱਚ ਤਾਂ ਤੁਹਾਨੂੰ ਇੱਥੇ ਤੱਕ ਕਹਤਾ।
इतनी पावर।
ਸਤਿ ਸ੍ਰੀ ਅਕਾਲ।
और जत्थे रोहतक डिस्ट्रिक्ट से, नरवाना उचाना से, जींद से चले हुए हैं, पंचायतें बोल दी, कल दोपहर तक इस बैरिकेड को फट देंगे हम, फट देंगे।
ਅੱਛਾ, ਅੱਛਾ,
कुछ नहीं है, punjab haryana भाई भाई है। ये कहाँ से आ गए? मोदी की पावर से। मोदी रोटी नहीं खाता क्या? खट्टर रोटी नहीं खाता क्या? हम तो ऐसे हैं, अगर बड़ा भाई को punjab को हाथ लगाएगा तो खट्टर की कोठी पे भी चारपाई डाल लेंगे। haryana वाले ऐसे हैं। आज जो लाठी चार्ज करी है punjab पर और haryana पे, परली साइड दो लड़कों का चोट लग रही है। आज haryana वाले रात को अंत उनको अच्छा खाना लगेगा और अच्छी नींद आएगी। उनको एक ही चीज दिखेगी कि हमारे punjab वाले को भी चोट मारी है और haryana वाले को भी चोट मारी है।
ਅੱਛਾ, ਹਰਿਆਣੇ ਤੇ punjab ਦੇ ਉਧਰ ਜਿਹੜੇ ਬੰਦੇ ਬੈਠੇ ਨੇ border ਤੇ, ਉਹਨਾਂ ਦੇ ਵੀ ਚੋਟਾਂ ਲੱਗੀਆਂ ਨੇ, ਉਹਨਾਂ ਦਾ ਵੀ।
हाँ, उनको दो को चोट लगी, एक का तो पैर खत्म हो गया, आंसू गोला मारा पैर के ऊपर स्पीड से, उसका पैर खत्म हो गया।
ਅੱਛਾ,
जब इन लोगों ने नू देखा है कि haryana वालों को चोट लग ली है, जब इनने शांति करी है। तो ऐसे punjab और haryana दोनों भाई भाई हैं। और हम मनोहर लाल खट्टर को बताना चाहते हैं punjab चैनल से कि ये दिमाग से निकाल दे कि तेरी तानाशाही haryana में चलने देंगे हम। भाई बड़ा punjab को और haryana delhi गूंज हर हालत में करेगा, और संसद कहेगा तो संसद में भी गूंज करेगा।
ਨਾ ਜੱਤ ਮੱਤ ਮੈਂ ਜਾਏਗਾ।
ਸਹੀ ਹੈ। ਤਾਂ 750 ਕਿਸਾਨ ਪਿਛਲੀ ਵਾਰ ਸ਼ਹੀਦ ਹੋ ਗਏ, ਤਾਂ ਕੀ ਸਰਕਾਰਾਂ ਹੁਣ ਤੱਕ ਸਮਝ ਨਹੀਂ ਰਹੀਆਂ ਉਸ ਚੀਜ਼ ਨੂੰ? ਕਿਉਂਕਿ 750 ਬੰਦਾ ਸ਼ਹੀਦ ਹੋ ਜਾਣਾ, ਦੁਨੀਆ ਤੋਂ ਚਲੇ ਜਾਣਾ, ਬੰਦਾ ਤਾਂ ਇੱਕ ਹੀ ਬਹੁਤ ਹੁੰਦਾ। 750 ਬੰਦੇ ਗਏ ਤੇ ਹੁਣ ਫੇਰ ਉਸੇ ਤਰੀਕੇ ਦੇ ਹਥਕੰਡੇ ਨੇ ਜਿਹੜੇ ਸਰਕਾਰਾਂ ਅਪਣਾ ਰਹੀਆਂ ਨੇ। ਜਿਵੇਂ ਮੰਨ ਲਓ punjab ਨੂੰ ਪਹਿਲਾਂ ਰੋਕਿਆ ਗਿਆ, ਹੁਣ ਉਸੇ ਤਰੀਕੇ ਨਾਲ ਹੁਣ ਵੀ ਰੋਕਿਆ ਜਾ ਰਿਹਾ।
देखो, शहीद दी haryana के जवानों ने भी दी है। खुद मेरे गांव से शहीद हो गया था, लकड़ लेके जा रहा था। तो जब से हमने मनोहर लाल खट्टर को, मैं सीम का गांव से हूँ खुद, पैतरी गांव से, हमने 14 महीने हो गए धरने पे बैठे हुए। हम खट्टर हमारे गांव में भी किस चेहरा लेके घुस जाए, घुसने के लायक नहीं है।
ਅੱਛਾ, ਵੜਨ ਨਹੀਂ ਦਓਗੇ ਪਿੰਡਾਂ 'ਚ?
नहीं, पिंड बढ़ने बढ़ने कैसे देंगे? उस धरती पे ऐसा निकम्मा पैदा होगा जो अन्नदाता को और किसान को मार रहे हैं। ठीक है, उसकी इतनी हिम्मत नहीं है कि हमारे पिंड के अंदर घुस जाए मनोहर लाल खट्टर अपना खुद पैतृक गांव में। एक बार भी नहीं घुसा है 10 साल के अंदर में।
ਅੱਛਾ।
और वहाँ के किसानों ने 2 साल हो गए धरना धर रखे हैं, तो
ਅੱਛਾ, ਆਪਣੇ ਪਿੰਡ ਦੇ ਵਿੱਚ ਹੀ ਨਹੀਂ ਗਏ ਮਨੋਹਰ ਲਾਲ ਖੱਟਰ?
नहीं गए हैं पिंड।
ਅੱਛਾ।
हमने धरना धर रखा है जमीन का मामले में, किसान के मामले में। हम रोड पे 2 साल हो गए बैठे हुए।
ਅੱਛਾ, 2 ਸਾਲ ਤੋਂ ਤੁਹਾਡਾ ਲਗਾਤਾਰ ਧਰਨਾ ਉਹਦੇ ਘਰ ਦੇ ਬਾਹਰ ਚੱਲ ਰਿਹਾ ਖੱਟਰ ਦੇ?
खट्टर के गांव के बाहर चल रहे हैं।
ਖੱਟਰ ਨਹੀਂ, ਖੱਚਰਾ।
खच्चर है ये, खट्टर नहीं है ये, खच्चर है। और इस खच्चर को अभी दिमाग में नहीं आई है। haryana का किसान बड़े भाई punjab के साथ खड़ा होगा कंधा से कंधा। कल दोपहर तक हजारों haryana वाले आ जाएंगे। इस खच्चर सरकार को तो ये बैरिकेड क्या लगाएगा हमारे लिए, इनको तो उखाड़ के फेंक देंगे हम। छोटी मामूली बात है हमारे लिए।
ਤਾਂ ਬਾਈ ਜੀ haryana, ਹਾਂ ਤਾਂ
यहाँ पर ना जो एक इसका सिर पटा है, एक बंदे का इसके 5 टांका लगे, इसका सिर पटा है, एक बंदे की 2 टांगे टूटी है जहाँ पर।
ਅੱਛਾ,
हाँ, दो बंदे ने।
ਤਾਂ ਤੁਹਾਡੇ ਸੱਟ ਵੱਜੀ ਆ, ਹਰਿਆਣੇ ਵਾਲੇ ਕਹਿੰਦੇ ਅਸੀਂ ਨਾਲ ਖੜੇ ਆ, ਕਹਿੰਦੇ ਸਵੇਰੇ ਕਹਿੰਦੇ ਕੁਝ ਨਹੀਂ ਰਹਿਣ
ਇਹਦੇ ਕੱਲਾ ਨਾ ਦੇਖੋ ਜੀ ਗੱਲ,
ਦੇਖੋ ਜੀ, ਨਾਲ ਖੜੇ ਨੇ, ਬਹੁਤ ਬਹੁਤ ਧੰਨਵਾਦ ਹਰਿਆਣੇ ਵਾਲੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਪਿੱਛੇ ਅੰਦੋਲਨ 2021 ਮੈਂ ਆਪਾਂ ਲੜਿਆ ਸੀ, ਉਦੋਂ ਵੀ ਹਰਿਆਣੇ ਵਾਲਿਆਂ ਨੇ ਇੰਨੀ ਵਧੀਆ ਆਪਣੀ ਸਪੋਰਟ ਕੀਤੀ ਹੈ, ਰੋਟੀ ਪਾਣੀ ਤੋਂ ਲੈ ਕੇ ਦੁੱਧ ਪਾਣੀ ਤੋਂ ਲੈ ਕੇ ਬਹੁਤ ਆ ਰਿਹਾ ਸੀ, ਹੁਣ ਵੀ ਆਪਣੀ ਸਪੋਰਟ ਕਰ ਰਿਹਾ ਹੈ। ਰਲ ਮਿਲ ਕੇ punjab ਔਰ haryana ਜਦੋਂ ਆ border ਪਾਰ ਕਰੇਗਾ।
ਇਹ ਕੱਲੀ ਕੱਲੀ
ਐਸਾ ਜ਼ਖਮੀ ਨੂੰ ਜੀ, ਐਸੇ ਜ਼ਖਮੀ ਨੂੰ 5 ਲੱਖ ਰੁਪਈਆ ਸਰਕਾਰ ਨੇ ਕਿਹਾਗਾ, ਇੱਕ ਨੌਕਰੀ ਉਹ ਦਬਾ ਕੇ ਰਹਾਂਗੇ, ਉਹ ਅਸੀਂ ਪਿੱਛੇ ਨਹੀਂ ਹਟਾਂਗੇ।
ਅੱਛਾ,
ਹਾਂ, ਜ਼ਖਮੀ ਸਰਕਾਰ ਨੂੰ ਇਹ ਵਾਅਦਾ ਮੰਨਿਆ,
ਬਾਕੀ ਇੱਕ ਹੋਰ ਗੱਲ ਆ ਜੀ,
ਹੌਲੀ
ਇਹ ਵਾਅਦਾ ਮੰਨਿਆ।
ਕੱਲੀ ਇੱਕ ਬਲਾਕ ਦਾ ਨਹੀਂ ਛੱਟ।
ਸਹੀ ਹੈ। ਤਾਂ punjab haryana ਇੱਕ ਹੈ, ਨਾਰਾ ਲਾ ਕੇ ਦਿਖਾਓ।
punjab haryana भाई भाई एक है, लेकिन खट्टर है।
haryana ਵੀਰ ਜੀ, punjab
मैं आपको बता देता हूँ, देखो सीएम को इतनी पवित्र भाषा बोलनी नहीं चाहिए। ये मोदी की रखेल है, haryana को बचाने के लिए नहीं आ रहा, ये मोदी की रखेल है। मोदी का जैसे चल दे, लेकिन इस haryana का किसान को अभी खट्टर को पता नहीं चला है। haryana आगे चला था बैरिकेड तोड़ के, और haryana अब की बार भी बैरिकेड तोड़ेगा। इस रोड को ऊपर किला क्या चाहिए, तलवारों बिछा ले, तलवारों के ऊपर कभी जाएगा kisan और punjab haryana.
ਤਾਂ haryana punjab ਦਾ ਨਾਰਾ ਲਾ ਦਿਓ ਫਿਰ ਇੱਕ।
haryana punjab भाईचारा जिंदाबाद, haryana punjab भाईचारा जिंदाबाद।
ਜਿੰਦਾਬਾਦ, ਜਿੰਦਾਬਾਦ।